Canada ਬਹੁਤ ਸਾਰੇ ਬੱਚੇ ਜਾਣਾ ਚਾਹੁੰਦੇ ਆ, ਬਟ ਪ੍ਰਾਈਮ ਮਿਨਿਸਟਰ ਟਰੂਡੋ ਨੇ ਕੱਲ੍ਹ ਦੇ ਦਿੱਤਾ ਕੋਰਾ ਜਵਾਬ। ਜੀ ਹਾਂ, ਉਹਨਾਂ ਨੇ ਦੋ ਚਾਰ ਲਾਈਨਾਂ 'ਚ ਕਹਾਣੀ ਖਤਮ ਕਰ ਦਿੱਤੀ ਕਿ ਜਿਨ੍ਹਾਂ ਨੂੰ ਅਸੀਂ PR ਦੇ ਸਕਦੇ ਹਾਂ, ਬਹੁਤ ਵਧੀਆ ਗੱਲ ਹੈ, ਜਿਨ੍ਹਾਂ ਨੂੰ PR ਨਹੀਂ ਦੇ ਸਕਦੇ, ਉਹਨਾਂ ਨੂੰ ਡਿਪੋਰਟ ਕਰਨ ਦਾ ਰਸਤਾ ਫਾਸਟ ਕਰੋ। ਜੀ ਹਾਂ, ਇਸ ਚੀਜ਼ ਨੂੰ, ਇਹ ਦੋ ਲਾਈਨਾਂ ਨੂੰ ਹੁਣ ਤੁਸੀਂ ਡਿਟੇਲ 'ਚ ਸਮਝ ਲਓਗੇ, ਖਾਸ ਕਰਕੇ ਸਟੂਡੈਂਟਸ ਜਿਹੜੇ ਇਹ ਚੈਨਲ ਦੇਖਦੇ ਨੇ, ਤਾਂ ਭਾਈ ਤੁਹਾਡਾ ਫਿਊਚਰ ਸੇਫ ਰਹੂਗਾ। ਨਹੀਂ ਤੇ ਸ਼ਾਇਦ ਤੁਸੀਂ Canada ਤੇ ਜਾਓਗੇ, ਪਰ ਬਾਅਦ 'ਚ ਹੋ ਸਕਦਾ ਉਹ ਤੋਂ ਡਬਲ ਸਪੀਡ ਨਾਲ ਵਾਪਸ ਆਉਣਾ, ਕਿਉਂਕਿ Canada ਦੇ ਆਉਣ ਵਾਲੇ ਸਮੇਂ ਦੇ ਕਾਨੂੰਨਾਂ ਦੇ ਹਿਸਾਬ ਨਾਲ ਚੀਜ਼ਾਂ ਤੁਹਾਡੇ ਤੇ ਅਪਲਾਈ ਹੋਣੀਆਂ, ਅੱਜ ਦੇ ਹਿਸਾਬ ਨਾਲ ਨਹੀਂ ਹੋਣੀ। ਅੱਜ ਤੁਸੀਂ ਕਿਸੇ ਯਾਰ ਦੋਸਤ ਨੂੰ ਉੱਥੇ ਫੋਨ ਕਰਕੇ ਪੁੱਛੋਗੇ, ਉਹ ਕਹੇਗਾ, "ਆ ਜਾ ਯਾਰ, ਕੋਈ ਨਹੀਂ, ਹੱਲ ਹੈਗਾ, PNP 'ਚ ਹੈਗਾ, ਫਲਾਣੇ 'ਚ ਹੈਗਾ, ਦੂਜੇ 'ਚ ਹੈਗਾ।" ਹੈਗਾ, ਬਿਲਕੁਲ ਹੈਗਾ, ਲੇਕਿਨ ਉਹ ਅੱਜ ਹੈਗਾ। ਅੱਜ ਤੋਂ 4 ਸਾਲ ਬਾਅਦ, 3 ਸਾਲ ਬਾਅਦ ਜਦੋਂ ਤੁਸੀਂ PR apply ਕਰਨੀ ਹੈ, ਤੁਹਾਡੇ ਲਈ ਉਹ ਹੱਲ ਹੈਗਾ ਜਾਂ ਨਹੀਂ ਹੈਗਾ, ਇਹਦੀ ਕੋਈ ਗਰੰਟੀ ਨਹੀਂ ਹੈ। ਕਿਉਂਕਿ ਆਉਣ ਵਾਲੇ ਦਿਨਾਂ 'ਚ Canada ਆਪਣੇ PR system ਨੂੰ, ਆਪਣੇ Study ਵੀਜ਼ਾ ਸਿਸਟਮ ਨੂੰ, ਆਪਣੇ Work Permit ਦੇ ਸਿਸਟਮ ਨੂੰ, ਹਰ ਸਿਸਟਮ ਨੂੰ ਬਹੁਤ ਸਪੀਡਲੀ ਬਦਲਣ ਤੇ ਲੱਗਾ ਹੋਇਆ ਹੈ। ਸੋ ਇਹਦੇ ਵਿੱਚ ਅਗਰ ਤੁਸੀਂ Canada ਹੁਣ ਜਾਣਾ ਹੈ ਤਾਂ ਇੱਕ ਚੀਜ਼ ਪੱਥਰ ਤੇ ਲਕੀਰ ਮੰਨ ਲਓ ਕਿ Canada ਹੁਣ ਚਾਈਨਾ ਨਹੀਂਗਾ, Canada ਇੰਡੀਆ ਨਹੀਂਗਾ, Canada ਬੰਗਲਾਦੇਸ਼ ਨਹੀਂਗਾ, Canada ਪਾਕਿਸਤਾਨ ਨਹੀਂਗਾ, Canada ਲੇਬਰ ਵਾਲਿਆਂ ਦੀ ਜਗ੍ਹਾ ਨਹੀਂਗੀ ਹੁਣ। ਇਹ ਤੁਸੀਂ ਆਪ ਸੁਣਦੇ ਹੋ ਨਾ, Canada 'ਚ ਜੌਬਾਂ ਨਹੀਂ ਗੀਆਂ, ਜੌਬਾਂ ਨਹੀਂ ਗੀਆਂ। ਕਿਹਦੇ ਲਈ ਜੌਬਾਂ ਨਹੀਂ ਗੀਆਂ? ਕਿਹੜੇ ਬੱਚੇ ਬਿਨਾਂ Job ਤੋਂ ਨੇ? ਜਿਹੜੇ ਸਟੋਰਾਂ 'ਚ Job ਲੱਭਦੇ ਫਿਰਦੇ ਨੇ, ਜਿਹੜੇ ਪੈਟਰੋਲ ਪੰਪਾਂ ਤੇ Job ਲੱਭਦੇ ਫਿਰਦੇ ਨੇ, ਠੀਕ ਹੈ ਜੀ, ਜਿਹੜੇ ਹੋਰ ਇੱਦਾਂ ਦੇ ਜਗ੍ਹਾ ਤੇ Job ਲੱਭਦੇ ਫਿਰਦੇ ਨੇ, ਜਿਹੜੀਆਂ ਲੇਬਰ ਵਾਲੀਆਂ ਨੌਕਰੀਆਂ ਨੇ, ਉਹਨਾਂ ਲਈ ਹੈ ਨਹੀਂ ਭਾਜੀ, ਔਖਾ ਹੋਊਗਾ ਉਹਨਾਂ ਨੂੰ। Canada ਨੂੰ ਚਾਹੀਦੇ ਨੇ ਸਕਿਲਡ ਲੋਕ। ਸਕਿਲਡ ਦਾ ਮਤਲਬ ਆਹ ਨਹੀਂ ਹੈ ਕਿ ਹੁਣ ਤੁਸੀਂ ਕੋਈ IT ਦੇ ਨੈਟਵਰਕ ਇੰਜੀਨੀਅਰ ਹੋ, ਸੌਫਟਵੇਅਰ ਡਿਵੈਲਪਰ ਹੋ, ਡਾਕਟਰ ਹੋ, ਨਰਸ ਹੋ, ਨਹੀਂ, ਇੱਦਾਂ ਨਹੀਂ ਗਾ। ਸਕਿਲਡ 'ਚ ਬਹੁਤ ਕੁਛ ਹੈ। ਇਹ ਜਿਹੜੇ ਮੈਂ ਪ੍ਰੋਫੈਸ਼ਨਸ ਦਾ ਨਾਮ ਲਿਆ, ਇਹ ਪ੍ਰੋਫੈਸ਼ਨਸ ਕਿਹਾ ਜਾਂਦਾ। ਦੂਸਰੇ ਹੁੰਦੇ ਨੇ ਟ੍ਰੇਡਰਸ, ਟ੍ਰੇਡ ਪ੍ਰੋਫੈਸ਼ਨਸ, ਜਿਨ੍ਹਾਂ ਦੇ ਵਿੱਚ ਪਲੰਬਰ ਵੀ ਸਕਿੱਲ ਹੈ, ਜਿਨ੍ਹਾਂ ਦੇ ਵਿੱਚ ਰਾਜ ਮਿਸਤਰੀ ਵੀ ਸਕਿੱਲ ਹੈ, ਜਿਨ੍ਹਾਂ ਦੇ ਵਿੱਚ ਹੇਅਰ ਡਰੈਸਰ ਵੀ ਸਕਿੱਲ ਹੈ, ਜਿਨ੍ਹਾਂ ਦੇ ਵਿੱਚ ਕੁੱਕ ਵੀ ਇੱਕ ਸਕਿੱਲ ਹੈ, ਜਿਨ੍ਹਾਂ ਦੇ ਵਿੱਚ ਸ਼ੈਫ ਵੀ ਇੱਕ ਸਕਿੱਲ ਹੈ, ਜਿਹਦੇ ਵਿੱਚ ਬਿਊਟੀਸ਼ੀਅਨ ਵੀ ਇੱਕ ਸਕਿੱਲ ਹੈ। ਸੋ ਸਕਿੱਲ ਓਰੀਐਂਟਡ ਹੋਣਾ ਪਊਗਾ ਤੁਹਾਨੂੰ, ਔਰ ਸਭ ਤੋਂ ਪਹਿਲਾਂ ਓਰੀਐਂਟਡ ਹੋਣਾ ਪਊਗਾ ਆਪਣੀ ਐਜੂਕੇਸ਼ਨ ਨੂੰ ਲੈ ਕੇ, ਆਪਣੀ Study ਨੂੰ ਲੈ ਕੇ। ਫਿਰ ਉਸੇ Study ਦੇ ਬੇਸ ਤੇ ਤੁਹਾਨੂੰ ਐਕਸਪੀਰੀਅੰਸ ਹਾਸਲ ਲੈਣੇ ਪੈਣੇ ਨੇ। ਔਰ ਪੜ੍ਹਾਈ ਦਾ ਮਤਲਬ ਆਹ ਨਹੀਂ ਹੈ ਕਿ ਕੋਰਸ ਇੱਥੋਂ ਲਿਆ, ਜਾ ਕੇ ਅਸਾਈਨਮੈਂਟਾਂ ਬਣਾਤੀਆਂ, ਕਲਾਸ ਪਾਸ ਹੋ ਗਈ, ਕੋਰਸ ਦਾ ਸਰਟੀਫਿਕੇਟ ਮਿਲ ਗਿਆ ਤੇ ਲੋ ਜੀ ਆਪਾਂ ਸਕਿਲਡ ਹੋ ਗਏ। ਨਾ, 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 ਉਹ ਤੇ ਵਰਕਾ ਹੀ ਪਾੜਤਾ Canada ਨੇ। ਉਹ ਸਕਿਲਡ ਤਾਂ ਪਿਛਲੇ 20 ਸਾਲਾਂ ਤੋਂ ਹੋਈ ਜਾਂਦੇ ਉਹਨਾਂ ਕੋਲ।
ਉਹ ਨਹੀਂ, ਉਹ ਕਹਿੰਦੇ ਜੀ ਹੁਣ ਤੁਸੀਂ ਸਕਿਲਡ ਹੋਵੋਗੇ, ਉਸੇ ਪ੍ਰੋਫੈਸ਼ਨ 'ਚ Job ਕਰੋਗੇ, ਫਿਰ ਤੁਹਾਨੂੰ PR ਦੇਵਾਂਗੇ। ਹੁਣ ਇਹਦੇ ਵਿੱਚ ਵੀ ਕਈ ਲੋਕੀ ਜੁਗਾੜ ਲਾ ਲੈਂਦੇ ਸੀ ਕਿ ਕਿਸੇ EMPLOYER ਨਾਲ ਟਾਈ ਅਪ ਕਰ ਲਿਆ, ਉਹ ਸੈਲਰੀ ਕਮਾਈ ਗਿਆ, ਸਾਲ ਐਕਸਪੀਰੀਅੰਸ ਹੋ ਗਿਆ। ਉਹ ਸਾਰਿਆਂ ਨੂੰ ਨੱਥ ਪਾਉਣ ਤੇ ਲੱਗੇ ਹੋਏ। ਔਰ ਜਿੰਨਾ ਚਿਰ ਨੂੰ ਤੁਸੀਂ ਉਸ ਸਿਸਟਮ ਤੱਕ ਜਾਣਾ, ਉਹ ਸਾਰਾ ਟਾਈਟ ਕਰ ਦੇਣਾ ਉਹਨਾਂ ਨੇ ਸਿਸਟਮ। ਸੋ ਇੱਥੋਂ ਸੋਚ ਕੇ ਚੱਲੋ ਕਿ ਹੁਣ ਵਧੀਆ ਕੋਰਸ 'ਚ ਜਾਣਾ, ਕੋਰਸ ਵਧੀਆ ਤਰੀਕੇ ਨਾਲ ਪੜ੍ਹਨਾ ਤੇ ਵਧੀਆ ਤਰੀਕੇ ਨਾਲ ਉੱਥੇ ਜਿਹੜੇ ਵੀ ਕੰਮ 'ਚ ਤੁਸੀਂ ਬਣਨਾ ਚਾਹੁੰਦੇ ਹੋ, ਉਸ ਕੰਮ 'ਚ ਅੱਗੇ ਵਧਣਾ। ਹੁਣ ਡਿਊਅਲ ਇੰਟੈਂਸ਼ਨ ਨਹੀਂ ਚੱਲਣੀ ਕਿ ਇੱਥੋਂ ਤੇ ਮੈਂ ਕੋਰਸ IT ਦਾ ਲੈ ਲਿਆ ਯਾਰ, ਕੋਰਸ ਕਰਕੇ ਬਾਅਦ 'ਚ ਟਰੱਕ ਚਲਾਵਾਂਗੇ। ਉਹ ਕੰਮ ਹੁਣ Canada 'ਚ ਬੰਦ ਕਰਨਾ ਪੈਣਾ, ਇਹ ਨਹੀਂ ਚੱਲਣੇ ਹੁਣ। ਜੇ ਆਹ ਸੋਚ ਨਾਲ ਜਾਓਗੇ ਤੇ ਅੱਗੇ ਜਾ ਕੇ ਡੈਪੋਟੇਸ਼ਨ ਨਾਲ ਜਾਓਗੇ, ਵੱਡੀ ਪਰੇਸ਼ਾਨੀ 'ਚ ਫਸੋਗੇ। ਸੋ ਇੱਥੋਂ ਆਪਣੇ ਡਿਸੀਜਨ ਸੋਚ ਸਮਝ ਕੇ ਲੈਣੇ ਸ਼ੁਰੂ ਕਰੋ। Canada ਨੇ ਤੁਹਾਡੇ ਰਿਲੈਕਸੇਸ਼ਨ ਬਹੁਤ ਵਧੀਆ ਬਣਾਤੇ। ਹੁਣ ਕੰਪਨੀਜ਼ ਆ ਗਈਆਂ ਜਿਹੜੀਆਂ ਤੁਹਾਡੀਆਂ ਫੀਸ ਨੂੰ ਫਾਈਨਾਂਸ ਕਰਨਗੀਆਂ। ਤੁਸੀਂ ਸਿਰਫ Canada ਦੀ 3 ਲੱਖ ਫੀਸ ਦੇਣੀ ਹੈ, ਬਾਕੀ ਦੀ ਸਾਰੀ ਫੀਸ ਕੰਪਨੀ ਦਊਗੀ ਔਰ ਤੁਸੀਂ ਉਹ ਕੰਪਨੀ ਨੂੰ ਬਾਕੀ ਦੀ ਫੀਸ 7 ਸਾਲ ਦੀਆਂ ਕਿਸ਼ਤਾਂ 'ਚ ਵਾਪਸ ਕਰ ਸਕਦੇ ਹੋ। 7 ਸਾਲ, 7 ਸਾਲਾਂ 'ਚ ਤਾਂ PR ਹੋ ਜਾਣੇ ਤੁਹਾਡੇ, ਸ਼ਾਇਦ ਜਵਾਕ ਵੀ ਹੋ ਜਾਣੇ ਗਾਂਹ। ਸੋ 7 ਸਾਲ ਦਾ ਤੁਹਾਨੂੰ ਉਹ ਸਮਾਂ ਦਊਗੀ ਕਿ ਤੁਸੀਂ ਜਿਹੜੀ ਫੀਸ ਅਸੀਂ ਤੁਹਾਡੀ ਅੱਜ ਭਰੀ ਹੈ, 7 ਸਾਲਾਂ 'ਚ ਵਾਪਸ ਕਰ ਦਿਓ। ਔਰ ਇੱਥੋਂ ਤੁਸੀਂ ਸਿਰਫ 3 ਲੱਖ ਫੀਸ ਤੇ ਆਪਣੀ GIC ਦੇ ਕੇ ਜਾ ਸਕਦੇ ਹੋ। ਸੋ ਇਹਦੀ ਡਿਟੇਲਸ ਜਿਹੜੀਆਂ ਨੇ, ਮੈਂ ਪਹਿਲਾਂ ਵਾਲੇ ਸ਼ੋਅ 'ਚ ਵੀ ਦਿੱਤੀਆਂ ਸੀਗੀਆਂ, ਬਟ ਜੇ ਕਿਸੇ ਨੂੰ ਕਨਫਿਊਜ਼ਨ ਹੈ ਕਿਹੜਾ ਪ੍ਰੋਫਾਈਲ, ਕਿੱਦਾਂ ਦਾ ਸਟੂਡੈਂਟ, ਕਿਹੜਾ ਤਰੀਕਾ ਇਹਦੇ 'ਚ ਅਪਲਾਈ ਕਰਨ ਦਾ, ਉਹ ਤੁਹਾਨੂੰ ਸਾਰਾ ਕੁਝ ਟੀਮ ਨਾਲ ਕੰਟੈਕਟ ਕਰਨਾ ਪਊਗਾ। ਉਹ ਸ਼ੋਅ 'ਚ ਮੈਂ ਕਿਤਾਬ ਖੋਲ੍ਹ ਲਈ ਤੇ ਬਹੁਤ ਲੰਮਾ ਸ਼ੋਅ ਹੋ ਜਾਣਾ। ਸੋ ਉਹ ਟੀਮ ਨਾਲ ਕੰਟੈਕਟ ਕਰੋ, ਪ੍ਰੋਫਾਈਲ ਟੂ ਪ੍ਰੋਫਾਈਲ ਸਟੋਰੀ ਹੈ। ਜੋ ਤੁਹਾਡਾ ਪ੍ਰੋਫਾਈਲ ਹੈ, ਉਹ ਟੀਮ ਦੇਖੇਗੀ, ਫਿਰ ਤੁਹਾਨੂੰ ਸਾਰਾ ਤਰੀਕਾ ਦੱਸੇਗੀ ਕਿ ਕਿੱਦਾਂ ਤੁਸੀਂ ਇਹ ਜਿਹੜੀ ਲੋਨ ਫੈਸਿਲਿਟੀ ਲੈ ਸਕਦੇ ਹੋ। ਇਹ ਲੋਨ ਦੇ ਵਿੱਚ ਨਾ ਤੁਹਾਡੇ ਕੋਲ ਕੋਈ ਚੈੱਕ ਲਏ ਜਾਣੇ ਆ, ਨਾ ਕੋਈ ਤੁਹਾਡੀ ਪ੍ਰਾਪਰਟੀ ਪਲੇਜ ਹੋਣੀ ਹੈ, ਨਾ ਤੁਹਾਡੀਆਂ ITR ਚਾਹੀਦੀਆਂ, ਨਾ ਬੈਂਕ ਸਟੇਟਮੈਂਟਾਂ ਚਾਹੀਦੀਆਂ, ਕਿਉਂਕਿ ਇਹ ਲੋਨ Canada ਦਾ, ਇੰਡੀਆ ਦਾ ਕਿਸੇ ਬੈਂਕ ਤੋਂ ਆਪਾਂ ਲੋਨ ਨਹੀਂ ਲੈਣ ਚੱਲੇ। ਸੋ ਬੇਫਿਕਰ ਹੋ ਕੇ ਅਪਲਾਈ ਕਰੋ, ਟੈਨਸ਼ਨ ਫ੍ਰੀ ਹੋ ਕੇ ਬੈਨੀਫਿਟ ਲਵੋ, ਪਰ ਹੁਣ ਪੜ੍ਹਨ ਦੇ ਮਕਸਦ ਨਾਲ ਉੱਥੇ ਜਾਓਗੇ, ਫੇਰ ਹੀ ਮਸਲਾ ਜ਼ਿੰਦਗੀ ਦਾ ਹੱਲ ਹੋਊਗਾ। ਅੱਗੇ ਵੀ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਰੈਗੂਲਰ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਦਾ ਰਹਾਂਗਾ, ਖੁੱਲ੍ਹ ਕੇ ਸ਼ੇਅਰ ਕਰਦਾ ਰਹਾਂਗਾ ਤੇ ਸੱਚ ਸ਼ੇਅਰ ਕਰਦਾ ਰਹਾਂਗਾ। ਸਤਿ ਸ਼੍ਰੀ ਅਕਾਲ।
ਬ੍ਰੌਡਵੇ ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।